ਹਾਂਜੀ ਪਿਆਰੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਸ਼ਾਨਦਾਰ ਰੈਸਪੀ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਬਾਰੇ ਕਾਫੀ YouTube 'ਤੇ ਪਹਿਲਾਂ ਵੀਡੀਓ ਪੈ ਚੁੱਕੀਆਂ ਹਨ ਔਰ ਇਹ ਬਹੁਤ ਹੀ ਸਿਹਤ ਲਈ ਗੁਣਕਾਰੀ ਰੈਸਪੀ ਹੈ, ਜਿਸ ਦਾ ਨਾਂ ਹੈ ਆਮਲੇ ਦਾ ਅਚਾਰ। ਆਮਲਾ ਸਿਹਤ ਲਈ ਇੱਕ ਬਹੁਤ ਹੀ ਗੁਣਕਾਰੀ ਹੈ, ਜੋ ਕਿ ਪੇਟ ਦੀਆਂ ਬਿਮਾਰੀਆਂ ਨੂੰ ਠੀਕ ਕਰਦਾ ਹੈ ਅਤੇ ਤੰਦਰੁਸਤੀ ਦੇ ਵਿੱਚ ਸਹਾਈ ਹੁੰਦਾ ਹੈ। ਸਦੀਆਂ ਸਦੀਆਂ ਤੋਂ ਆਮਲੇ ਦਾ ਅਚਾਰ ਵੱਖ-ਵੱਖ ਤਰੀਕਿਆਂ ਨਾਲ ਬਣਾਇਆ ਜਾਂਦਾ ਹੈ। ਅੱਜ ਆਪਾਂ ਸਾਬਤ ਆਮਲੇ ਦਾ ਅਚਾਰ ਬਣਾਵਾਂਗੇ, ਜੋ ਕਿ ਲਗਭਗ 1 ਕਿਲੋ ਦੇ ਕਰੀਬ ਹੋਏਗਾ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਆਮਲੇ ਨੂੰ ਧੋ ਕੇ ਸਾਫ਼ ਕਰਕੇ ਸੁਕਾਵਾਂਗੇ। ਸੁਕਾ ਕੇ ਇਸ ਨੂੰ ਬਿਲਕੁਲ ਨਮੀ ਖਤਮ ਹੋਣ 'ਤੇ ਆਪਾਂ ਇਸ ਨੂੰ ਉਬਾਲਾਂਗੇ। ਇੱਕ ਫਰਾਈ ਪੈਨ ਦੇ ਵਿੱਚ ਆਪਾਂ ਇਹਨੂੰ ਉਬਲਣੇ ਰੱਖ ਦਿੱਤਾ। ਇਸ ਨੂੰ 5 ਤੋਂ 7 ਮਿੰਟ ਸਲੋ ਸਪੀਡ 'ਤੇ ਗੈਸ 'ਤੇ ਇਹਨੂੰ ਪਕਾਵਾਂਗੇ, ਸਿਮ 'ਤੇ ਕਰਕੇ। ਉੱਪਰੋਂ ਇਸ ਨੂੰ ਜਾਲੀ ਨਾਲ ਅਸੀਂ ਢੱਕ ਦੇਵਾਂਗੇ ਔਰ ਉਸ ਤੋਂ ਬਾਅਦ ਅਸੀਂ ਮਸਾਲੇ ਤਿਆਰ ਕਰਾਂਗੇ, ਜਿਹਦੇ ਵਿੱਚ 2 ਚਮਚ ਜੀਰਾ, 2 ਚਮਚ ਸਾਬੁਤ ਧਨੀਆ, 2 ਚਮਚ ਮੇਥੀ, 2 ਚਮਚ ਸੌਂਫ। ਇਸ ਨੂੰ ਭੁੰਨਾਂਗੇ, ਭੁੰਨ ਕੇ ਤਿਆਰ ਕਰਾਂਗੇ ਔਰ ਇਸ ਨੂੰ ਦਰਦਰਾ ਪੀਸ ਲਾਂਗੇ। ਇਹ ਹਨ ਮਸਾਲੇ, ਜਿਹਦੇ ਵਿੱਚ ਲਾਲ ਮਿਰਚ, ਹਲਦੀ ਔਰ ਨਮਕ ਔਰ ਸੁੱਕੀ ਮਿਰਚ ਔਰ ਕਾਲੀ ਮਿਰਚ, ਇਹ ਲੋੜ ਅਨੁਸਾਰ ਅਸੀਂ ਵਰਤਾਂਗੇ। ਇਹ ਹਨ ਉਬਲੇ ਹੋਏ ਆਮਲੇ, ਜੋ ਕਿ ਅਸੀਂ ਪਹਿਲੇ ਹੀ ਉਬਾਲ ਕੇ ਤਿਆਰ ਕਰ ਲਏ ਹਨ। ਹੁਣ ਅਸੀਂ ਰੈਸਪੀ ਤਿਆਰ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਪੈਨ ਦੇ ਵਿੱਚ 150 ਗ੍ਰਾਮ ਸਰਸੋਂ ਦਾ ਤੇਲ ਪਾਵਾਂਗੇ, ਜਿਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਤੇਲ ਨੂੰ ਗਰਮ ਕਰਾਂਗੇ। 1-2 ਮਿੰਟ ਸਲੋ ਗੈਸ 'ਤੇ, ਸਿਮ 'ਤੇ ਇਸ ਨੂੰ ਅਸੀਂ ਗਰਮ ਕਰਾਂਗੇ, ਜਦ ਤੱਕ ਤੇਲ ਦੀ ਝੱਗ ਪੂਰੀ ਖਤਮ ਨਹੀਂ ਹੋ ਜਾਂਦੀ। ਇਸ ਨੂੰ ਗਰਮ ਕਰ ਲਵਾਂਗੇ, ਕਿਉਂਕਿ ਤੇਲ ਨੂੰ ਗਰਮ ਕਰ, ਜ਼ਿਆਦਾ ਗਰਮ ਹੀਟ ਨਹੀਂ ਕਰਨਾ, ਨੋਰਮਲ 'ਤੇ ਕਰਨਾ ਹੈ। ਅਤੇ ਫਿਰ ਅਸੀਂ ਜਦੋਂ ਇਸਦੀ ਝੱਗ ਮਰ ਜਾਂਦੀ ਹੈ, ਉਸ ਤੋਂ ਬਾਅਦ ਇਸ ਦੇ ਵਿੱਚ ਅਸੀਂ ਜੋ ਭੁੰਨੇ ਹੋਏ ਮਸਾਲੇ ਅਸੀਂ ਪੀਸ ਕੇ ਰੱਖੇ ਹਨ, ਉਹਨਾਂ ਨੂੰ ਅਸੀਂ ਤੇਲ ਦੇ ਵਿੱਚ 1-2 ਮਿੰਟ ਵਾਸਤੇ ਭੁੰਨਾਂਗੇ, ਜਦ ਤੱਕ ਉਹਨਾਂ ਦਾ ਰੰਗ ਲਾਲ ਨਹੀਂ ਹੋ ਜਾਂਦਾ, ਕਿਉਂਕਿ ਰੈਸਪੀ ਤਿਆਰ ਕਰਨ ਦੇ ਲਈ ਮਸਾਲਿਆਂ ਦਾ ਹੋਣਾ ਬਹੁਤ ਜ਼ਰੂਰੀ ਹੈ, ਜਿਸ ਦੇ ਵਿੱਚ ਅਸੀਂ ਸਾਬੂਤ ਧਨੀਆ, ਸੌਂਫ ਔਰ ਹਲਕੀ ਚਮਚ, ਅੱਧਾ ਚਮਚ ਰਾਈ ਔਰ ਜੀਰਾ ਔਰ ਕਾਲੀ ਮਿਰਚ ਪਾਈ ਹੈ। ਅਸੀਂ ਉਹ ਮਸਾਲੇ ਦੇ ਵਿੱਚ ਹੁਣ ਪਾ ਦਿੱਤੇ ਹਨ। ਇਹ ਮਸਾਲੇ ਅਸੀਂ ਭੁੰਨ ਰਹੇ ਹਾਂ। ਇਸ ਨੂੰ ਮਸਾਲਿਆਂ ਨੂੰ ਭੁੰਨ ਕੇ ਪੂਰਾ ਜਦੋਂ ਹਲਕਾ ਲਾਲ ਹੋ ਜਾਂਦਾ ਤਾਂ ਹੁਣ ਅਸੀਂ ਇਹ 'ਚ ਆਮਲਾ, ਉਬਲਿਆ ਹੋਇਆ ਆਮਲਾ 1 ਕਿੱਲੋ ਹੈ ਜੋ ਵੇਟ ਦੇ ਵਿੱਚ, ਉਹ ਇਸ ਨੂੰ ਅਸੀਂ ਤੇਲ ਦੇ ਵਿੱਚ ਮਸਾਲੇ ਭੁੰਨੇ ਹਨ ਜੋ ਉਹਦੇ ਵਿੱਚ ਮਿਕਸ ਕਰ ਦਿੱਤਾ। ਹੁਣ ਇਸ ਨੂੰ ਲਗਾਤਾਰ 5 ਮਿੰਟ ਸਿਮ 'ਤੇ ਕਰਕੇ ਇਹਨੂੰ ਹੀਟ ਕਰਾਂਗੇ, ਕਿਉਂਕਿ ਇਹ ਉਬਲੇ ਹੋਏ ਹਨ, ਜ਼ਿਆਦਾ ਹੀਟ ਦੀ ਇਸ ਨੂੰ ਜ਼ਰੂਰਤ ਨਹੀਂ। ਹੁਣ ਇਸ ਨੂੰ ਲਗਭਗ 5 ਮਿੰਟ ਅਸੀਂ ਇਹਨੂੰ ਸਲੋ ਗੈਸ 'ਤੇ, ਸਲੋ ਆਂਚ 'ਤੇ ਮਸਾਲਿਆਂ ਦੇ ਵਿੱਚ ਮਿਕਸ ਕਰਾਂਗੇ। ਇਹ ਲਗਾਤਾਰ ਮਿਕਸ ਕਰਨ ਦੇ ਨਾਲ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੋ ਸਾਡੇ ਰਸੋਈ ਦੇ ਕਿੰਗ ਮਸਾਲੇ, ਜਿਸ ਦੇ ਵਿੱਚ ਲਾਲ ਮਿਰਚ, ਹਲਦੀ, ਨਮਕ ਔਰ ਸਾਬਤ ਪੀਸੀ ਹੋਈ ਲਾਲ ਮਿਰਚ ਜੋ ਦਰਦੜੀ ਹੈ, ਉਹ ਵੀ ਅਸੀਂ ਇਹਦੇ ਵਿੱਚ ਮਿਕਸ ਕਰਾਂਗੇ, ਕਿਉਂਕਿ ਬਾਕੀ ਮਸਾਲੇ ਅਸੀਂ ਪਹਿਲਾਂ ਪਾ ਚੁੱਕੇ ਹਾਂ। ਹੁਣ ਇਹਦੇ ਵਿੱਚ ਅਸੀਂ ਇਹ ਮਸਾਲੇ ਪਾ ਕੇ ਇਹਨੂੰ ਅਸੀਂ ਹਿਲਾਉਂਦੇ ਰਹਿਣਾ, 2 ਤੋਂ 3 ਮਿੰਟ ਹਿਲਾਉਂਦੇ ਰਹਿਣਾ ਅਤੇ ਇਸ ਤੋਂ ਬਾਅਦ ਲਗਭਗ ਇਹ ਸਾਡੀ ਰੈਸਪੀ ਹੈ ਜੋ ਤਿਆਰ ਹੁੰਦੀ ਜਾ ਰਹੀ ਹੈ। ਹੁਣ ਤੁਸੀਂ ਇਹਦਾ ਰੰਗ ਦੇਖੋ, ਬਿਲਕੁਲ ਇੱਕਦਮ ਸਵਾਦਿਸ਼ਟ ਦੇਖਣ ਨੂੰ ਲੱਗ ਰਿਹਾ ਹੈ ਕਿ ਬਿਲਕੁਲ ਤਿਆਰ ਹੋ ਗਿਆ। ਔਰ ਇਹਦੇ ਵਿੱਚ ਅਸੀਂ ਮਸਾਲੇ ਤੇ ਦੂਸਰੀ ਜੋ ਰੈਸਪੀ ਤਿਆਰ ਕੀਤੀ, ਰਸੋਈ ਦਾ ਕਿੰਗ ਹੈ ਜੋ, ਉਹ ਅਸੀਂ ਇਸ ਦੇ ਵਿੱਚ ਪਾ ਦਿੱਤੀ ਹੈ। ਇਹ ਹੁਣ ਆ ਲਓ ਜੀ, ਇਹ ਹੈ ਰਸੋਈ ਦੇ ਮਸਾਲੇ ਜੋ ਅਸੀਂ ਹੁਣ ਪਾ ਰਹੇ ਹਾਂ ਇਹਦੇ ਵਿੱਚ। ਇਹਦੇ ਵਿੱਚ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ, 1 ਤੋਂ 1.5 ਮਿੰਟ ਅਸੀਂ ਇਹਨੂੰ ਮਿਕਸ ਕਰਾਂਗੇ। ਇਹ ਮਿਕਸ ਕਰਦੇ ਰਹਿਣਾ, ਹਿਲਾਉਂਦੇ ਰਹਿਣਾ ਤਾਂ ਕਿ ਮਸਾਲਾ ਨੀਚੇ ਲੱਗ ਕੇ ਸੜ ਨਾ ਜਾਏ, ਤਾਂ ਕਿ ਇਹਦੀ ਮਹਿਕ ਖਰਾਬ ਹੋ ਜੇ। ਇਹਦੇ ਵਿੱਚ ਰਾਈ ਪਾਉਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹ ਜੋ ਰੈਸਪੀ ਅਸੀਂ ਤਿਆਰ ਕੀਤੀ ਹੈ, ਜੋ ਅਚਾਰ ਹੈ ਤੁਹਾਡਾ, ਇਹ ਲੰਬੇ ਟਰਮ ਦੇ ਲਈ, ਘੱਟ ਤੋਂ ਘੱਟ 1 ਸਾਲ ਦੇ ਲਈ ਇਹ ਤੁਹਾਡੇ ਵਰਤ ਸਕਦੇ ਹੋ ਇਹਨੂੰ, ਬਿਲਕੁਲ ਖਰਾਬ ਨਹੀਂ ਹੋਏਗਾ, ਇਹਨੂੰ ਉੱਲੀ ਨਹੀਂ ਲੱਗੇਗੀ, ਕਿਉਂਕਿ ਅਸੀਂ ਇਹਦੇ ਵਿੱਚ ਕਾਲੀ ਮਿਰਚ ਔਰ ਹਿੰਗ ਉਹ ਯੂਜ ਕੀਤੀ ਹੈ। ਇਸ ਕਰਕੇ ਇਹ ਰੈਸਪੀ ਬਹੁਤ ਹੀ ਵਧੀਆ ਤਿਆਰ ਹੋ ਗਈ ਹੈ। ਹੁਣ ਅਸੀਂ ਇਹਨੂੰ ਥੋੜ੍ਹੇ ਟਾਈਮ ਲਈ, ਇਹ ਮਸਾਲੇ ਲਗਭਗ ਰਲ ਚੁੱਕੇ ਹਨ, ਔਰ ਦੇਖੋ, ਇਸ ਦਾ ਕਿੰਨਾ ਰੰਗ, ਬਹੁਤ ਅੱਛਾ ਰੰਗ ਬਣ ਗਿਆ ਹੈ, ਜੋ ਕਿ ਮਨ ਨੂੰ ਮੋਹੁੰਦਾ ਹੈ। ਪਤਾ ਲੱਗਦਾ ਹੈ ਕਿ ਇਹ ਬਿਲਕੁਲ ਤਿਆਰ ਹੋ ਗਏ ਹਨ। ਔਰ ਹੁਣ ਇਹਨੂੰ ਲਗਭਗ ਹਿਲਾ ਕੇ 1 ਤੋਂ 1.5 ਮਿੰਟ ਹਿਲਾਇਆ ਅਸੀਂ ਇਹਨੂੰ, ਅਤੇ ਇਹ ਰੈਸਪੀ ਬਿਲਕੁਲ ਹੁਣ ਤਿਆਰ ਹੋ ਗਈ ਹੈ ਔਰ ਜੋ ਕਿ ਬਿਲਕੁਲ ਮਨ ਨੂੰ ਟੋਂਹਦੀ ਹੈ ਕਿ ਹਾਂ, ਇਹ ਰੈਸਪੀ ਹੁਣ ਖਾਣ ਦੇ ਲਾਇਕ ਹੋ ਚੱਲੀ। ਹੁਣ ਇਸ ਨੂੰ ਢੱਕਣ ਦੇ ਨਾਲ 2 ਮਿੰਟ ਲਈ ਢੱਕ ਦਿਆਂਗੇ, ਗੈਸ ਬੰਦ ਕਰ ਦਿਆਂਗੇ। ਗੈਸ ਅਸੀਂ ਹੁਣ ਇਹਨੂੰ ਬੰਦ ਕਰ ਦਿੱਤੀ ਹੈ। ਹੁਣ ਫਰਾਈ ਪੈਨ ਨੂੰ ਉੱਪਰੋਂ ਢੱਕ ਦਿੱਤਾ ਤਾਂ ਕਿ ਇਹਦੀ ਜਿਹੜੀ ਭਾਫ ਹੈ ਉਹ ਇਹਦੇ ਨਾਲ ਸਮੋ ਜਾਵੇ, ਮਸਾਲੇ ਇਸ ਦੇ ਵਿੱਚ ਸਮੋ ਜਾਣ।